ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, ਸ਼ੇਰੇ punjab, ਸਾਡੇ ਘਰ ਤੋਂ ਇਲਾਵਾ, ਗੁਰੂ ਰਾਮਦਾਸ ਦੇ ਘਰ ਤੋਂ ਇਲਾਵਾ ਕਦੀ ਕਿਸੇ ਅੱਗੇ ਸਿਰ ਨਾ ਝੁਕਾਈਂ, ਦੁਨੀਆ ਦੀ ਜਿੱਤ ਪ੍ਰਾਪਤ ਹੋਵੇਗੀ। ਤੇ ਸ਼ੇਰੇ punjab ਨੇ ਹੱਥ ਜੋੜ ਕੇ ਆਖਿਆ, ਅਕਾਲੀ ਜੀ, ਗੁਰੂ ਰਾਮਦਾਸ ਦੇ ਘਰ ਤੋਂ ਵੱਡਾ ਘਰ ਵੀ ਹੈ ਕਿਹੜਾ? ਅੱਜ ਮਾਰੋ ਹਾਂ ਆਪਣੇ ਪਿੰਡਾਂ 'ਚ ਝਾਤੀਆਂ, ਕਿੰਨੀਆਂ ਕਬਰਾਂ ਆ, ਕਿੰਨੇ ਦੂਜੇ ਤੀਜੀਆਂ ਮਜ਼ਾਰਾਂ ਵਾਲੇ ਆ ਗਏ। ਇਹ ਕੌਣ ਆ ਲੋਕ? ਇਹ ਤੁਹਾਡੇ ਵੱਡਿਆਂ ਕੋਲ ਛਿੱਤਰ ਖਾਂਦੇ ਮਰੇ ਆ, ਹੋਰ ਇਹ ਕੋਈ ਸ਼ਹੀਦ ਥੋੜਾ ਹੋਏ। ਤੁਹਾਡੇ ਵੱਡਿਆਂ ਕੋਲ ਕੁੱਟ ਖਾਂਦੇ ਮਰ ਗਏ। ਤੁਹਾਡੀਆਂ ਧੀਆਂ ਭੈਣਾਂ, ਇੱਥੇ ਮੁਸਲਮਾਨਾਂ ਦਾ ਰਾਜ ਸੀ, ਜਦੋਂ ਉਹਨਾਂ ਛੇੜੀਆਂ, ਤੁਹਾਡੇ ਵੱਡਿਆਂ ਨੇ ਡਾਂਗ ਦੇ ਜ਼ੋਰ ਦੇ ਨਾਲ ਮਾਰੇ ਬੰਦੇ। ਅਸੀਂ ਉਹਨਾਂ ਦੀਆਂ ਮਜ਼ਾਰਾਂ ਬਣਾ ਕੇ ਮੇਲੇ ਲਾਉਣੇ ਸ਼ੁਰੂ ਕਰ ਦਿੱਤੇ। ਕਿੰਨਾ ਕੁ ਟਾਈਮ ਅਜੇ ਹੋਇਆ, ਤੁਸੀਂ ਭੱਜ ਕੇ ਜਾ ਕੇ ਰਜਾਈਆਂ 'ਚ ਵੜ ਗਏ ਜੇ, ਜੁੱਲਿਆਂ 'ਚ ਵੜ ਗਏ ਜੇ। ਕਿਤੇ ਰਾਤ ਗਾਉਣ ਵਾਲੀ ਲੱਗਣੀ ਹੁੰਦੀ ਤੁਹਾਡੇ ਪਿੰਡ ਦੇ ਵਿੱਚ ਤੇ ਬਨੇਰੇ ਟੁੱਟਣੇ ਆ ਜਾਣੇ ਸੀ, ਬਨੇਰੇ ਲਾਗੇ ਬੰਨੇ 100 ਪਿੰਡਾਂ ਦੇ ਬੰਦੇ ਇਕੱਠੇ ਹੋਣੇ ਸੀ। ਹੋਣੇ ਕਿ ਨਹੀਂ ਹੋਣੇ? ਗਾਉਣ ਵਾਲੀ ਰਾਤ ਨੂੰ 11 ਵਜੇ ਲੱਗਣੀ ਤੇ ਤੁਸੀਂ ਸਵੇਰ ਦੀਆਂ, ਲੋਕਾਂ ਨੇ ਸਵੇਰੇ 6 ਵਜੇ ਕੁਰਸੀਆਂ ਭੰਨਣੀਆਂ ਸ਼ੁਰੂ ਕਰ ਦੇਣੀਆਂ ਸੀ। ਇੱਥੇ ਦੇ ਪ੍ਰਬੰਧਕਾਂ ਨੂੰ 100-100 ਰੁਪਈਆ ਇਕੱਠਾ ਕਰਨਾ ਔਖਾ ਹੋਇਆ ਹੁੰਦਾ ਲੋਕਾਂ ਦੇ ਘਰਾਂ 'ਚ। ਗਰਾਹੀ ਦੇਣ ਲੱਗਿਆ 100 ਨੱਕ ਬੁੱਲ ਵੱਟੀ ਦਾ ਲੈ ਲਾ, ਇੰਨੇ ਕੁ ਲੈ ਲਾ, ਤੁਸੀਂ ਉੱਥੇ ਕੀ ਕਰਨਾ? ਤੇ ਜਦੋਂ ਮਜ਼ਾਰ ਦੇ ਉੱਤੇ ਆ ਕੇ ਗਾਉਣ ਵਾਲੀ ਨੱਚਦੀ ਆ ਨਾ, ਤੇ ਐਡਵਾਂਸ ਬੁਕਿੰਗ ਚਿੱਟੀਆਂ ਦਾੜ੍ਹੀਆਂ ਵਾਲੇ ਬੰਦੇ ਕਰਾਉਂਦੇ ਆ, 31,000, 35,000, 51,000, ਤੇ ਕੁਰਸੀ ਉੱਥੇ ਡਾਹ ਕੇ ਦਿਓ ਜਿੱਥੇ ਗਾਉਣ ਵਾਲੀ ਨੱਚਦੀ ਸਾਰੀ ਸਾਨੂੰ ਦਿਸਣੀ ਚਾਹੀਦੀ ਆ। ਆਹ ਤੇ ਸਾਡਾ ਹਾਲ। ਇੱਥੇ ਗੁਰਦੁਆਰੇ ਭਾਈ ਦਾ ਸੰਘ ਸੁੱਕਿਆ ਹੁੰਦਾ, ਆ ਜਾਓ ਭਾਈ, ਪਾਠ ਆਰੰਭ ਹੋ ਗਿਆ ਜੇ, ਕੋਈ ਨਹੀਂ ਘਰੋਂ ਨਿਕਲਦਾ। ਆ ਜਾਓ ਭਾਈ, ਮੱਧ ਹੋ ਚੱਲਿਆ ਜੇ, ਕੋਈ ਨਹੀਂ ਨਿਕਲਦਾ। ਭੋਗ ਪੈ ਚੱਲਿਆ ਜੇ, ਕੋਈ ਐ ਸਹਿਜ ਮਤੇ ਉਦੋਂ ਜੇ ਉੱਠੀਦਾ ਜਦੋਂ ਲੰਗਰ ਦੀ ਆਵਾਜ਼ ਬਾਬਾ ਦਿੰਦਾ ਵੀ ਲੰਗਰ ਚਾਲੂ ਹੋ ਚੱਲਿਆ। ਫਿਰ ਡੋਲ ਵੀ ਘਰਾਂ ਨੂੰ ਭਰ ਕੇ ਖੜੀਦੇ ਆ ਤੇ ਨਾਲੇ ਜਾਣ ਲੱਗਿਆ 100 ਨੁਕਸ ਵੀ ਕੱਢ ਕੇ ਜਾਈਦਾ, ਤੁਹਾਡਾ ਆਹ ਨਹੀਂ ਬਣਿਆ ਤੇ ਉਹ ਨਹੀਂ ਬਣਿਆ। ਆਹ ਤੁਰ ਕਿਹੜੇ ਰਾਹ ਪਏ? ਕਬਰਾਂ ਦੇ ਪੁਜਾਰੀ ਥੋੜਾ ਸਾਂ। ਪਿੰਡੋਂ ਪਿੰਡੀ ਅਸੀਂ ਕਬਰਾਂ ਮਜਾ। ਉਹ ਗਾਉਣ ਵਾਲਾ ਵਾ ਜਸਬੀਰ ਜੱਸੀ, ਸ਼ਾਇਦ ਤੁਸੀਂ ਉਹਦੀ ਇੰਟਰਵਿਊ ਸੁਣੀ ਹੋਵੇ। ਉਸ ਬੰਦੇ ਨੇ ਡੰਕੇ ਦੀ ਚੋਟ ਨਾਲ ਆਖਿਆ, ਜਾਓ, ਮੈਂ ਨਹੀਂ ਲਾਉਂਦਾ ਅਖਾੜੇ ਮਜ਼ਾਰਾਂ ਦੇ ਉੱਤੇ। ਕਿਉਂ ਲਾਵਾਂ? ਇਹ ਮਜ਼ਾਰਾਂ ਅੱਜ punjab ਅੰਦਰ ਨਸ਼ੇ ਦਾ ਸਭ ਤੋਂ ਵੱਡਾ ਗੜ੍ਹ ਬਣੀਆਂ, ਤੇ ਜਿਨ੍ਹਾਂ ਨੂੰ ਤੁਸੀਂ ਪੰਜਾਬੀ ਮਾਂ ਬੋਲੀ ਦਾ ਮਾਣ ਕਹਿੰਦੇ ਰਹੇ, ਮਾਣ ਕਹਿੰਦੇ ਰਹੇ, ਉਹਨਾਂ ਲੋਕਾਂ ਨੇ ਜਾ ਕੇ ਵੱਡੇ ਵੱਡੇ ਡੇਰੇ ਸੁਲਫੇ ਸੂਟੇ ਲਾਉਣ ਵਾਲਿਆਂ ਦੇ ਖੁਲ੍ਹਾ ਦਿੱਤੇ। ਪਿੱਛੇ ਜਿਹੇ ਨਾ ਇੱਕ ਬੰਦਾ ਆਂਹਦਾ, ਲੈ ਲੋਕੀ ਨਾ ਐਤਵਾਰ ਬਾਬੇ ਸ਼ਹੀਦੀਆਂ ਐਵੇਂ ਤੁਰੇ ਜਾਂਦੇ। ਮੈਂ ਕਿਹਾ ਵੀ ਨਕੋਦਰ ਨੂੰ ਤੁਰੇ ਜਾਣ ਤੈਨੂੰ ਚੰਗੇ ਲੱਗਦੇ? ਰਾਧਾ ਸੁਆਮੀਆਂ ਦੇ ਡੇਰੇ ਤੁਰੇ ਜਾਣ ਚੰਗੇ ਲੱਗਦੇ ਤੈਨੂੰ ਜ਼ਿਆਦੇ? ਜੇ ਬਾਬਾ ਦੀਪ ਸਿੰਘ ਦੇ ਸਥਾਨ ਤੇ ਚਲੇ ਗਏ, ਘਾਟਾ ਕਾਹਦਾ ਬਾਬਾ ਦੀਪ ਸਿੰਘ ਦੇ ਸਥਾਨ ਤੇ? ਬਰਕਤਾਂ ਵਰਤਦੀਆਂ, ਰਹਿਮਤਾਂ ਵਰਤਦੀਆਂ, ਆਪੋ ਆਪਣੀ ਭਾਵਨਾ ਸ਼ਰਧਾ ਮੁਤਾਬਕ। ਜੇ ਸਿੱਖ ਇਸ ਪਾਸੋਂ ਅੱਜ ਇਹਨਾਂ ਦਾ ਇੱਕ ਜ਼ੋਰ ਪੈ ਗਿਆ, ਇੱਕ ਆ ਦੂਜਿਆਂ ਦਾ ਜ਼ੋਰ ਪੈ ਗਿਆ, ਈਸਾਈ ਧਰਮ ਵਾਲਿਆਂ ਦਾ। ਸਟੇਜ ਤੇ ਖਲੋਤਾ ਮੈਂ ਢਾਡੀ ਬੁਲਾਰਾ ਹਾਂ, ਸਾਰੇ ਧਰਮ ਸਤਿਕਾਰਯੋਗ, ਸਾਰੇ ਧਰਮ, ਹਰ ਧਰਮ ਮਾਣ ਰੱਖਦਾ, ਸਨਮਾਨ ਰੱਖਦਾ, ਪਰ ਤੁਹਾਡੀ ਗਰੀਬ ਪੀੜ੍ਹੀ, ਜਿਹੜੇ ਗਰੀਬ ਘਰਾਂ ਦੇ ਲੋਕ ਸੀ, ਉਹ ਤੋੜ ਕੇ ਉਹਨਾਂ ਨੇ ਆਪਣੇ ਨਾਲ ਜੋੜ ਲਏ। ਕਿਉਂ? ਕਿਉਂਕਿ ਪਿੰਡਾਂ ਵਿੱਚ ਚੌਧਰਪੁਣਾ ਇੰਨਾ ਜ਼ਿਆਦਾ ਹਾਵੀ ਆ, ਜਿਹਨੂੰ ਚੌਧਰਪੁਣੇ ਦਾ ਛੱਜ ਬੱਝਾ, ਉਹ ਛੱਜ ਲਾਹੁਣ ਨੂੰ ਤਿਆਰ ਨਹੀਂ ਹੈਗਾ।
ਨੁਕਸਾਨ ਸਾਡਾ ਇੱਥੇ ਹੋਇਆ। ਅਸੀਂ ਇੱਧਰ ਉੱਧਰ ਬਾਹਰ ਲੰਗਰਾਂ ਤੇ ਪੈਸੇ ਖਰਚੀ ਜਾਂਦੇ ਵੀ ਆਹ ਕਰ ਦਿਓ, ਆਹ ਕਰ ਦਿਓ। ਪਿੰਡ ਦੇ ਵਿੱਚ ਜੇ 5-7 ਬੰਦੇ ਉਹ ਹੋਣ ਜਿਹਦੀ ਰੋਟੀ ਨਾ ਪੱਕਦੀ ਹੋਵੇ, ਕੀ ਆ ਜੇ ਬਾਹਰ ਲਾਉਣ ਦੀ ਬਜਾਏ ਅਸੀਂ ਪਿੰਡ ਵਾਲੇ ਆਪਣੇ ਬੰਦਿਆਂ ਦੀ ਬਾਂਹ ਫੜਨ ਲੱਗ ਪਈਏ। ਸਿੱਖ ਸਿੱਖ ਦੀ ਬਾਂਹ ਹੀ ਨਾ ਫੜੂਗਾ ਤੇ ਫਿਰ ਸਿੱਖ ਕਾਹਦੇ ਅਸੀਂ? ਕਿਸੇ ਦੀ ਧੀ ਵਿਆਹੁਣ ਵਾਲੀ ਆ, ਕਿਸੇ ਦਾ ਕੰਮ ਅੜ ਗਿਆ ਏ, ਜ਼ਰੂਰੀ ਥੋੜਾ ਵੀ ਛੋਟੇ ਲੋਕਾਂ ਦੇ ਘਰਾਂ 'ਚ ਹੀ ਗਰੀਬੀ ਆਉਂਦੀ, ਬੜੇ ਬੜੇ ਜ਼ਿਮੀਂਦਾਰਾਂ ਦੇ ਘਰਾਂ 'ਚ ਵੀ ਫਸਲਾਂ ਮਰ ਜਾਂਦੀਆਂ। ਐਤਕੀ ਫਲਾਣੇ ਦੀ ਫਸਲ ਮਰ ਗਈ ਆ, ਅੱਗ ਲੱਗ ਗਈ ਆ ਨਾੜ ਨੂੰ, ਸਾਰੀ ਫਸਲ ਜਾਂਦੀ ਰਹੀ ਆ। ਕੀ ਆ ਜੇ ਸਾਰਾ ਪਿੰਡ ਇੱਕ ਇੱਕ ਪੀਪਾ ਇਕੱਠਾ ਕਰਕੇ ਉਹਦੇ ਘਰ ਵੀ ਦਾਣੇ ਪਹੁੰਚਾ ਦੇਵੇ, ਆਪੇ ਸਾਡੀ ਭਾਈਚਾਰੇ ਦੀ ਬਾਂਹ ਫੜੀ ਜਾਵੇ। ਅਸੀਂ ਆਨੇ ਮਰਨ ਦੇ ਇਹਨੂੰ, ਅਸੀਂ ਤੇ ਉੱਥੇ ਜਾ ਕੇ ਦਵਾਂਗੇ ਗੋਲਕ ਦੇ ਵਿੱਚ ਪੈਸੇ, ਮਰਨ ਦੇ ਜਿਹੜਾ ਮਰਿਆ। ਤੇ ਬਾਹਰ ਜਾ ਕੇ ਅਸੀਂ ਆਨੇ ਆ ਜਾ ਬਾਜਾਂ ਵਾਲਿਆ ਘੋੜੇ ਤੇ ਚੜ੍ਹ ਕੇ। ਬਾਜਾਂ ਵਾਲਾ ਜਿੱਦਣ ਘੋੜੇ ਤੇ ਚੜ੍ਹ ਕੇ ਸਾਡੇ ਕੋਲ ਹਿਸਾਬ ਲੈਣ ਆਇਆ ਤੇ ਸਾਡੇ ਕੋਲ ਨੱਕ ਦੇਣ ਨੂੰ ਥਾਂ ਨਹੀਂ ਹੋਣੀ। ਅਸੀਂ ਕਿਹੜੇ ਰਾਹ ਪਏ? ਕਬਰਾਂ ਨੇ ਸਾਨੂੰ ਕੱਖ ਨਹੀਂ ਸੀ ਦੇਣਾ, ਪਰ ਅਸੀਂ ਉਸ ਰਾਹ ਦੇ ਉੱਤੇ ਪਏ, ਨੁਕਸਾਨ ਕੀਤਾ ਆਪਣਾ। ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਚਲਾ ਗਿਆ। ਅਕਾਲੀ ਬਾਬਾ ਫੂਲਾ ਸਿੰਘ ਅਗਲੇ ਦਿਨ ਬਹਾਦਰਾਂ ਦੀ ਫੌਜ ਇਕੱਠੀ ਕਰਕੇ, ਯੋਧਿਆਂ ਦੀ ਫੌਜ ਇਕੱਠੀ ਕਰਕੇ ਇੱਕ ਹਫ਼ਤੇ ਦੇ ਵਿੱਚ ਵਿੱਚ ਮੁਲਤਾਨ ਪਹੁੰਚ ਗਿਆ। ਇੱਕ ਹਫ਼ਤਾ ਲੱਗਾ ਉਹਨੂੰ ਜਾਂਦਿਆਂ ਜਾਂਦਿਆਂ। ਅਗਲੇ ਬੰਨੇ ਸ਼ਹਿਜ਼ਾਦਾ ਖੜਕ ਸਿੰਘ ਮਿਲਿਆ, ਮਹਾਰਾਜਾ ਰਣਜੀਤ ਸਿੰਘ ਦਾ ਪੁੱਤ। ਅਕਾਲੀ ਬਾਬਾ ਫੂਲਾ ਸਿੰਘ ਨੂੰ ਕਹਿਣ ਲੱਗਾ, ਅਕਾਲੀ ਜੀ ਜੀ ਆਇਆਂ ਨੂੰ। ਅਕਾਲੀ ਜੀ ਕਹਿਣ ਲੱਗੇ, ਕੀ ਹਾਲਾਤ ਆ? ਸ਼ਹਿਜ਼ਾਦਾ ਖੜਕ ਸਿੰਘ ਕਹਿਣ ਲੱਗਾ, ਅਕਾਲੀ ਜੀ ਹਾਲਤ ਕੀ ਆ ਵੀ ਇੱਕ ਮਹੀਨੇ ਤੋਂ ਉੱਤੇ ਹੋ ਗਿਆ ਲਗਾਤਾਰ ਤੋਪਾਂ ਅੱਗ ਵਰਾ ਰਹੀਆਂ, ਪਰ ਮੁਲਤਾਨ ਦੀਆਂ ਕੰਧਾਂ ਪਤਾ ਨਹੀਂ ਕਿਹੜੀ ਮਿੱਟੀ ਦੀਆਂ ਬਣੀਆਂ, ਕੀ ਉਹਨਾਂ ਕੰਧਾਂ ਦੇ ਵਿੱਚ ਪਾਇਆ, ਸਾਡੇ ਕੋਲੋਂ ਅਜੇ ਤੱਕ ਉਹ ਕੰਧ ਥੱਲੇ ਨਹੀਂ ਡਿੱਗੀ। ਅਕਾਲੀ ਜੀ ਜੰਗ ਦੀ ਗੱਲ ਬਾਅਦ ਚ ਕਰਾਂਗੇ, ਪਹਿਲਾਂ ਆਰਾਮ ਕਰ ਲਓ। ਅਕਾਲੀ ਬਾਬਾ ਫੂਲਾ ਸਿੰਘ ਵਾਸਤੇ ਸੋਹਣਾ ਤੰਬੂ ਲੱਗਾ, ਸੋਹਣਾ ਬਿਸਤਰਾ ਲੱਗਾ, ਸੋਹਣਾ ਮੰਜਾ ਵਿਛਿਆ। ਅਕਾਲੀ ਬਾਬਾ ਫੂਲਾ ਸਿੰਘ ਆਰਾਮ ਕਰਨ ਲੱਗੇ ਤੇ 1 ਮਿੰਟ ਤੋਂ ਪਹਿਲਾਂ ਪਹਿਲਾਂ ਪਲੰਗ ਤੋਂ ਉੱਠ ਪਏ। ਸ਼ਹਿਜ਼ਾਦਾ ਖੜਕ ਸਿੰਘ ਕਹਿਣ ਲੱਗਾ, ਅਕਾਲੀ ਜੀ ਬਿਸਤਰਾ ਚੰਗਾ ਨਹੀਂ ਲੱਗਾ, ਮੰਜਾ ਚੰਗਾ ਨਹੀਂ ਲੱਗਾ, ਕੀ ਗੱਲ ਆ, ਉੱਠ ਕਿਉਂ ਪਏ ਹੋ? ਤੇ ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, ਸ਼ਹਿਜ਼ਾਦਾ ਖੜਕ ਸਿੰਘ ਨੇੜੇ ਆ, ਜਿੱਥੇ ਮੈਂ ਲੰਮਾ ਪਿਆ ਹਾਂ ਉੱਥੋਂ ਤਾਂਹ ਨੂੰ ਵੇਖ, ਆਓ ਸਾਹਮਣੇ ਕੀ ਦਿਸਦਾ? ਕਹਿਣ ਲੱਗਾ, ਜੀ ਮੁਲਤਾਨ ਦਾ ਕਿਲ੍ਹਾ। ਅਕਾਲੀ ਨੇ ਆਖਿਆ, ਨਹੀਂ ਨਹੀਂ, ਮੁਲਤਾਨ ਦੇ ਕਿਲ੍ਹੇ ਦੇ ਉੱਤੇ ਵੇਖ ਤੈਨੂੰ ਕੀ ਦਿਸਦਾ ਹੈ? ਕਹਿਣ ਲੱਗਾ, ਜੀ ਦੁਸ਼ਮਣ ਦਾ ਝੰਡਾ ਝੂਲਦਾ ਹੈ। ਤੇ ਸ਼ਹਿਜ਼ਾਦਾ ਖੜਕ ਸਿੰਘ ਦੇ ਮੋਢੇ ਤੇ ਹੱਥ ਰੱਖ ਕੇ ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, ਸ਼ਹਿਜ਼ਾਦਾ ਖੜਕ ਸਿਆਂ, ਜਿਹੜੀਆਂ ਕੌਮਾਂ ਦੇ ਲੀਡਰ